ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਅਸੀਂ ਜੀਨ ਪਿਆਜੇ ਦੇ ਗਿਆਨਾਤਮਕ ਵਿਕਾਸ ਦੇ ਸਿਧਾਂਤ ਦੇ ਉੱਤੇ ਬਣਾਉਣ ਜਾ ਰਹੇ ਹਾਂ। ਜੀਨ ਪਿਆਜੇ ਦੀ ਇਸ ਥਿਉਰੀ ਦੇ ਉੱਤੇ ਇੱਕ ਵੀਡੀਓ ਅਸੀਂ ਪਹਿਲਾਂ ਬਣਾ ਚੁੱਕੇ ਹਾਂ, ਜਿਹਦੇ ਵਿੱਚ ਅਸੀਂ ਜੀਨ ਪਿਆਜੇ ਦੇ ਜੀਵਨ ਬਾਰੇ ਜਾਂ ਜੀਨ ਪਿਆਜੇ ਨੂੰ ਕਿਸ ਕਿਸ ਨਾਮ ਦੇ ਨਾਲ ਜਾਣਿਆ ਜਾਂਦਾ ਹੈ, ਉਸ ਬਾਰੇ ਚਰਚਾ ਕੀਤੀ ਗਈ ਹੈ। ਸੋ ਜਿਨ੍ਹਾਂ ਨੇ ਉਹ ਵੀਡੀਓ ਨਹੀਂ ਦੇਖੀ, ਜਾ ਕੇ ਇੱਕ ਵਾਰ ਉਸ ਵੀਡੀਓ ਨੂੰ ਦੇਖ ਆਉਣ। ਆਈ ਲਿੰਕ ਦੇ ਵਿੱਚ ਅਸੀਂ ਉਹਦਾ ਲਿੰਕ ਦੇ ਦੇਵਾਂਗੇ। ਸੋ ਅੱਜ ਅਸੀਂ ਅਗਲੀ ਵੀਡੀਓ ਦੇ ਵਿੱਚ ਜੀਨ ਪਿਆਜੇ ਦੀ ਜਿਹੜੀ ਥਿਉਰੀ ਆ, ਗਿਆਨਾਤਮਕ ਥਿਉਰੀ ਆ, ਉਸ ਦੇ ਬਾਰੇ ਚਰਚਾ ਕਰਾਂਗੇ। ਗਿਆਨਾਤਮਕ ਥਿਉਰੀ ਕੀ ਕਹਿੰਦੀ ਆ ਵੀ ਬੱਚੇ ਦੇ ਅੰਦਰ ਗਿਆਨ ਦਾ ਵਿਕਾਸ ਕਿਸ ਤਰ੍ਹਾਂ ਹੁੰਦਾ, ਬੱਚਾ ਕਿਸ ਤਰ੍ਹਾਂ ਆਪਣੇ ਗਿਆਨ ਨੂੰ ਵਾਧਾ ਕਰਦਾ, ਕਿਸ ਤਰ੍ਹਾਂ ਉਸ ਨੂੰ ਆਪਣੇ ਦਿਮਾਗ ਦੇ ਵਿੱਚ ਜੋੜਦਾ ਅਤੇ ਕਿਵੇਂ ਉਹ ਪਰਿਪੱਕਤਾ ਦੇ ਵੱਲ ਵੱਧਦਾ। ਇਹ ਸਾਰੇ ਦੇ ਵਿੱਚ ਸਭ ਤੋਂ ਇੱਕ ਜ਼ਰੂਰੀ ਚੀਜ਼ ਆਉਂਦੀ ਆ ਸਕੀਮਾ। punjabi ਦੇ ਵਿੱਚ ਉਸ ਨੂੰ ਆਰੇਖ ਕਹਿੰਦੇ ਨੇ, ਅਤੇ ਜਿਨ੍ਹਾਂ ਨੇ ETT B.Ed ਕਰੀ ਆ ਜਾਂ ਕਰ ਰਹੇ ਨੇ, ਹੁਣ ਇਸ ਨਾਮ ਤੋਂ ਭਲੀ ਭਾਂਤ ਜਾਣੂ ਨੇ। ਸਕੀਮਾ ਤੋਂ ਬਹੁਤਿਆਂ ਦੇ ਸਿਰ ਉੱਤੋਂ ਦੀ ਲੰਘਿਆ ਹੋਇਆ ਇਹ, ਅਤੇ ਬਹੁਤਿਆਂ ਨੂੰ ਸਮਝ ਵੀ ਆ ਜਾਂਦਾ। ਤਾਂ ਅੱਜ ਗੱਲ ਕਰਾਂਗੇ ਸਕੀਮਾ। ਸਕੀਮਾ ਨੂੰ ਮੋਟੇ ਤੌਰ ਦੇ ਉੱਤੇ ਜੇ ਆਪਾਂ ਦੇਖੀਏ ਤਾਂ ਸਕੀਮਾ ਹੁੰਦਾ ਗਿਆਨ ਦਾ ਭੰਡਾਰ। ਬਚਪਨ ਤੋਂ ਲੈ ਕੇ ਹੁਣ ਤੱਕ ਜੋ ਵੀ ਚੀਜ਼ ਅਸੀਂ ਸਿੱਖੀ ਆ, ਜਿਹੜੀ ਵੀ ਚੀਜ਼ ਸਾਡੇ ਦਿਮਾਗ ਦੇ ਵਿੱਚ ਪਈ ਆ, ਉਸ ਨੂੰ ਸਕੀਮਾ ਕਿਹਾ ਜਾਂਦਾ ਹੈ। ਜਾਂ ਜਿਹੜੀ ਵੀ ਚੀਜ਼ ਅਸੀਂ ਸਿੱਖਾਂਗੇ, ਉਹਦਾ ਬਲੂ ਪ੍ਰਿੰਟ ਆਪਣੇ ਦਿਮਾਗ ਦੇ ਵਿੱਚ ਛਪਿਆ ਹੋਇਆ, ਉਸ ਨੂੰ ਵੀ ਅਸੀਂ ਸਕੀਮਾ ਦਾ ਰੂਪ ਕਹਾਂਗੇ। ਸਕੀਮਾ ਨੂੰ ਕਈ ਸਾਰੇ ਨਾਮਾਂ ਨਾਲ ਜਾਣਿਆ ਜਾਂਦਾ, ਜਿਵੇਂ ਕਿ store of knowledge and information, ਯਾਨੀ ਕਿ ਗਿਆਨ ਦਾ ਭੰਡਾਰ। ਇਹ ਸਕੀਮ ਪਿਛਲੇ ਪੇਪਰਾਂ ਦੇ ਵਿੱਚ ਜਿਹੜੀ ਵਰਡਿੰਗ ਸਕੀਮਾਂ ਦੇ ਲਈ ਜਾਂ ਵੱਖ ਵੱਖ ਕਿਤਾਬਾਂ ਦੇ ਵਿੱਚ ਸਕੀਮਾਂ ਦੇ ਲਈ ਵਰਡਿੰਗ ਵਰਤੀ ਗਈ ਆ, ਇਹ ਉਹ ਆ ਜੀ। ਪਹਿਲਾ ਉਹਦੇ ਵਿੱਚੋਂ ਹੈ store of knowledge of information, ਅਗਲਾ ਹੈ ਜੀ pocket of knowledge and information, ਉਸ ਤੋਂ ਅਗਲਾ room and packet of knowledge and information। ਇਹ ਯਾਦ ਰੱਖਣਾ ਜੀ, ਸਕੀਮਾਂ ਦੇ ਇਹ ਤਿੰਨ ਨਾਮ ਵਰਤੇ ਗਏ ਨੇ। ਉਸ ਤੋਂ ਬਾਅਦ ਸਕੀਮਾ ਕੀ ਆ, ਉਹਦੇ ਬਾਰੇ ਗੱਲ ਕਰਦੇ ਹਾਂ। Schema is a changeable of ਮਤਲਬ ਕਿ ਸਕੀਮਾ ਜਿਹੜਾ ਪਰਿਵਰਤਨਸ਼ੀਲ ਹੈ। ਜ਼ਰੂਰੀ ਨਹੀਂ ਹੈ ਸਾਡੇ ਦਿਮਾਗ ਦੇ ਵਿੱਚ ਜਿਹੜੀ ਪ੍ਰਵਿਰਤੀ ਇੱਕ ਵਾਰ ਬੈਠ ਗਈ, ਹਮੇਸ਼ਾ ਉਹੀ ਚੱਲੇਗੀ, ਉਸ ਦੇ ਵਿੱਚ ਪਰਿਵਰਤਨ ਆ ਸਕਦੇ ਆ। ਮੰਨ ਲਓ ਅੱਜ ਅਸੀਂ ਕੁਝ ਵੀ ਸਿੱਖਿਆ ਆਪਣੀ, ਕੱਲ੍ਹ ਨੂੰ ਉਸ ਚੀਜ਼ ਨੂੰ ਕਿਸੇ ਨੇ ਗਲਤ ਠਹਿਰਾਤਾ, ਤਾਂ ਜਿਹੜੀ ਸਾਡੀ ਮੂਲ ਪ੍ਰਵਿਰਤੀ ਆ ਉਸ ਦੇ ਵਿੱਚ ਚੇਂਜਿੰਗ ਆਉਣਗੀਆਂ। ਇਸੇ ਕਰਕੇ ਸਕੀਮਾ ਨੂੰ ਅੱਗੇ ਤਿੰਨ ਭਾਗਾਂ ਦੇ ਵਿੱਚ ਵੰਡਿਆ। ਓਲਡ ਸਕੀਮਾ ਮਤਲਬ ਜਿਹੜੀ ਪੁਰਾਣੀ ਜਾਣਕਾਰੀ ਹੈ, ਉਸ ਤੋਂ ਬਾਅਦ ਨਿਊ ਸਕੀਮਾ।
ਉਹਦੇ ਅਸੀਂ ਨਵੀਂ ਜਾਣਕਾਰੀ ਪ੍ਰਾਪਤ ਕਰੀ ਅਤੇ ਉਹਦੇ ਵਿੱਚ ਐਡ ਔਨ ਕਰਕੇ ਆਪਣੇ ਕੋਲੇ ਨਵਾਂ ਸਕੀਮਾ ਬਣ ਗਿਆ। ਅਤੇ ਇੱਕ ਹੁੰਦਾ ਅਪਡੇਟਡ ਸਕੀਮਾ, ਮਤਲਬ ਪੁਰਾਣੇ ਸਕੀਮੇ ਦੇ ਵਿੱਚ ਕੋਈ ਬਦਲਾਵ ਕਰਨਾ। ਇਹਦੇ ਲਈ ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ। ਸਭ ਤੋਂ ਪਹਿਲਾਂ ਓਲਡ ਸਕੀਮਾ ਦੀ ਗੱਲ ਕਰੀਏ। ਪਿਆਜੇ ਦੀ ਥਿਉਰੀ ਦਾ ਮੈਂ ਇੱਕ ਪਾਰਟ ਪਹਿਲਾਂ ਬਣਾਇਆ, ਉਸ ਨੂੰ ਤੁਸੀਂ ਧਿਆਨ ਨਾਲ ਦੇਖੋ, ਉਹ ਕੀ ਹੈ ਤੁਹਾਡਾ ਓਲਡ ਸਕੀਮਾ। ਉਸ ਤੋਂ ਬਾਅਦ ਉਹਦੇ ਵਿੱਚ ਅੱਜ ਮੈਂ ਤੁਹਾਨੂੰ ਨਵੀਆਂ ਗੱਲਾਂ ਦੱਸ ਰਿਹਾ, ਇਹ ਕੀ ਹੋ ਗਿਆ ਤੁਹਾਡਾ ਨਵਾਂ ਸਕੀਮਾ। ਪਰ ਜੇਕਰ ਮੈਂ ਅੱਜ ਕਹਿੰਦਾ ਵੀ ਪਿਛਲੀ ਵੀਡੀਓ ਦੇ ਵਿੱਚ ਮੇਰੇ ਤੋਂ ਗਲਤੀ ਨਾਲ ਇਹ ਸ਼ਬਦ ਐਡ ਹੋ ਗਿਆ ਜਾਂ ਇਹ ਗਲਤੀ ਨਾਲ ਗੱਲ ਕਹੀ ਗਈ, ਉਸ ਨੂੰ ਤੁਸੀਂ ਦਰੁਸਤ ਕਰ ਲਓ, ਤਾਂ ਉਸ ਨੂੰ ਅਸੀਂ ਕੀ ਕਹਾਂਗੇ? ਅਪਡੇਟਡ ਸਕੀਮਾ। ਸੋ ਮੈਨੂੰ ਲੱਗਦਾ ਸਭ ਨੂੰ ਸਕੀਮਾ ਦਾ ਕੰਸੈਪਟ ਕਲੀਅਰ ਹੋ ਗਿਆ ਹੋਊਗਾ। ਉਸ ਤੋਂ ਅੱਗੇ ਆ ਪਿਆਜੇ ਨੇ ਇਹ ਕਿਹਾ ਸੀ ਵੀ ਜਿਹੜਾ ਸਕੀਮਾ ਉਹ ਜਨਮਜਾਤ ਨਹੀਂ ਹੁੰਦਾ। ਬਹੁਤੇ ਲੋਕ ਕਹਿੰਦੇ ਨੇ ਵੀ ਸਕੀਮਾ ਜਨਮਜਾਤ ਹੁੰਦਾ, ਮਤਲਬ ਬੱਚਾ ਕੁਝ ਨਾ ਕੁਝ ਸਿੱਖ ਕੇ ਆਉਂਦਾ ਜਨਮ ਤੋਂ। ਪਰ ਪਿਆਜੇ ਨੇ ਇਸ ਚੀਜ਼ ਨੂੰ ਡਿਨਾਈ ਕੀਤਾ ਸੀ ਵੀ ਸਕੀਮਾ ਜਨਮਜਾਤ ਨਹੀਂ ਹੁੰਦਾ। ਪਿਆਜੇ ਨੇ ਹਾਲਾਂਕਿ ਚਾਰ ਮੂਲ ਪ੍ਰਵਿਰਤੀਆਂ ਬਾਰੇ ਦੱਸਿਆ ਸੀਗਾ ਵੀ ਮਨੁੱਖ ਆ ਜਿਹੜਾ ਜਨਮਜਾਤੀ ਤੌਰ 'ਤੇ ਚਾਰ ਆਪਣੇ ਅੰਦਰ ਮੂਲ ਪ੍ਰਵਿਰਤੀਆਂ ਲੈ ਕੇ ਆਉਂਦਾ। ਪਹਿਲਾਂ ਇਸ ਬਾਰੇ ਸਿਗਮੰਡ ਫਰਾਇਡ ਨੇ ਗੱਲ ਕਰੀ ਸੀ, ਪਰ ਉਸ ਤੋਂ ਬਾਅਦ ਦਾ ਜਿਹੜਾ ਪਿਆਜੇ ਨੇ ਇਹਦੇ ਉੱਤੇ ਵੀ ਗੱਲ ਕਰੀ, ਉਹ ਸੀਗਾ ਪਹਿਲਾਂ ਦੇਖਣਾ। ਜਦੋਂ ਅਸੀਂ ਬੱਚੇ ਵੱਲ ਜਾਂਦੇ ਹਾਂ, ਬੱਚੇ ਨੂੰ ਆਪਣੀ ਗੋਦੀ ਚੁੱਕਦੇ ਹਾਂ, ਉਹ ਟਿਕਟਿਕੀ ਲਗਾ ਕੇ ਆਪਣੇ ਵੱਲ ਦੇਖ ਰਿਹਾ ਹੁੰਦਾ, ਆਪਣੀ ਪਹਿਚਾਣ ਕਰ ਰਿਹਾ ਹੁੰਦਾ, ਇਹ ਉਹਦੀ ਮੂਲ ਪ੍ਰਵਿਰਤੀ ਹੈ। ਦੂਸਰੀ ਮੂਲ ਪ੍ਰਵਿਰਤੀ ਹੁੰਦੀ ਹੈ ਚੂਸਣਾ, ਸਕਿੰਗ ਕਰਨਾ। ਬੱਚੇ ਨੂੰ ਕੋਈ ਵੀ ਚੀਜ਼ ਫੜਾ ਦਿਓ, ਉਹਨੇ ਉਸ ਨੂੰ ਆਪਣੇ ਮੂੰਹ ਦੇ ਵਿੱਚ ਪਾਉਣਾ ਉਹਦੀ ਆਦਤ ਹੁੰਦੀ ਹੈ, ਉਹ ਉਹਦੀ ਮੂਲ ਪ੍ਰਵਿਰਤੀ ਹੈ, ਜਨਮਜਾਤੀ ਪ੍ਰਵਿਰਤੀ ਹੈ। ਅੱਗੇ ਹੋ ਗਿਆ ਰੀਚਿੰਗ। ਬੱਚੇ ਸਾਹਮਣੇ ਖਿਡੌਣਾ ਰੱਖ ਦਿਓ, ਕੋਈ ਵੀ ਵਸਤੂ ਰੱਖ ਦਿਓ, ਤਾਂ ਉਹ ਉਸ ਤੱਕ ਪਹੁੰਚਣ ਦੀ ਕੋਸ਼ਿਸ਼ ਕਰਦਾ। ਉਸ ਨੂੰ ਕਿਸੇ ਨੇ ਨਹੀਂ ਦੱਸਿਆ ਵੀ ਤੂੰ ਇਸ ਤਰ੍ਹਾਂ ਜਾਣਾ, ਉਸ ਨੂੰ ਕਿਸੇ ਨੇ ਨਹੀਂ ਦੱਸਿਆ, ਕਿਤੋਂ ਨਹੀਂ ਦੇਖਿਆ, ਕਿਸੇ ਦੀ ਉਹ ਨਕਲ ਨਹੀਂ ਕਰ ਲਿਆ। ਉਹਦੇ ਆਪਣੇ ਆਪ ਹੀ ਜਨਮ ਤੌਰ 'ਤੇ ਪਰਮਾਤਮਾ ਨੇ ਉਹਦੇ ਦਿਮਾਗ ਦੇ ਵਿੱਚ ਇਹ ਚੀਜ਼ ਫਿੱਟ ਪਈ ਵੀ ਉਸ ਚੀਜ਼ ਤੱਕ ਪਹੁੰਚਣਾ। ਅੱਗੇ ਆ ਗਿਆ ਪਕੜਨਾ। ਆਪਾਂ ਬੱਚੇ ਦੇ ਹੱਥ ਦੇ ਵਿੱਚ ਕੋਈ ਵੀ ਟੋਏ ਦਿੰਦੇ ਹਾਂ ਜਾਂ ਆਪਣੇ ਹੀ ਅਸੀਂ ਫਿੰਗਰਸ ਜਾਂ ਥੰਬ ਦਿੰਦੇ ਹਾਂ, ਤਾਂ ਉਸ ਨੂੰ ਉਹ ਆਪਣੇ ਪੂਰੇ ਫੋਰਸ ਦੇ ਨਾਲ ਪਕੜਨ ਦੀ ਕੋਸ਼ਿਸ਼ ਕਰਦਾ ਜਾਂ ਪਕੜਦਾ। ਤਾਂ ਇਹ ਚਾਰ ਮੂਲ ਪ੍ਰਵਿਰਤੀਆਂ ਸੀ ਜਿਹੜੀਆਂ ਕਿ ਪਿਆਜੇ ਨੇ ਬੱਚੇ ਦੇ ਸੰਦਰਭ ਦੇ ਵਿੱਚ ਦਿੱਤੀਆਂ ਸੀ ਵੀ ਬੱਚਾ ਜਿਹੜਾ ਜਨਮਜਾਤ ਤੋਂ ਇਹ ਚਾਰੋਂ ਚੀਜ਼ਾਂ ਲੈ ਕੇ ਆਉਂਦਾ, ਉਹਦੇ ਅੰਦਰ ਕਿਸੇ ਵੀ ਤਰ੍ਹਾਂ ਦਾ ਗਿਆਨ ਨਹੀਂ ਹੁੰਦਾ, ਕੋਈ ਸਕੀਮਾ ਨਹੀਂ ਹੁੰਦਾ। ਉਹ ਇਹਨਾਂ ਚਾਰੇ ਚੀਜ਼ਾਂ ਨੂੰ ਵਰਤ ਕੇ ਹੌਲੀ ਹੌਲੀ ਆਪਣਾ ਗਿਆਨ ਅਰਜਿਤ ਕਰਦਾ ਅਤੇ ਹੌਲੀ ਹੌਲੀ ਪਰਿਪੱਕਤਾ ਦੇ ਵੱਲ ਵੱਧਦਾ।
ਉਸ ਤੋਂ ਬਾਅਦ ਆ ਜਾਂਦੀ ਹੈ ਅਡੈਪਟੇਸ਼ਨ ਜਾਂ ਅਨੁਕੂਲਨ। ਵੈਸੇ ਜਿਹੜਾ ਪਿਆਜੇ ਸੀ, ਉਹਨੇ ਵਾਤਾਵਰਨ ਦੇ ਨਾਲ ਬਹੁਤਾ ਸੰਬੰਧ ਨਹੀਂ ਰੱਖਿਆ ਸੀਗਾ ਵੀ ਬੱਚੇ ਦਾ ਜਿਹੜਾ ਗਿਆਨ ਆ ਵਾਤਾਵਰਨ 'ਤੇ ਡਿਪੈਂਡ ਕਰਦਾ, ਉਸ ਜ਼ਿਆਦਾ ਸੀਗਾ। ਉਹ ਕਹਿੰਦਾ ਸੀਗਾ ਵੀ ਜੈਨੇਟਿਕੀ ਜਿਹੜਾ ਜੀਨਸ ਦੇ ਲੈਵਲ ਦੇ ਨਾਲ ਬੱਚਾ ਜਿਹੜਾ ਗਿਆਨ ਅਰਜਿਤ ਕਰਦਾ, ਪਰ ਉਹ ਕਿਤੇ ਨਾ ਕਿਤੇ ਜਾ ਕੇ ਵਾਤਾਵਰਨ ਨੂੰ ਆਪਣੇ ਨਾਲ ਜੋੜਦਾ ਸੀ। ਇਸੇ ਲਈ ਉਹਨੇ ਕਿਹਾ ਸੀ ਵੀ ਜਿਹੜਾ ਅਨੁਕੂਲਨ ਆ, ਵਾਤਾਵਰਨ ਵਿੱਚ ਸਮਾਯੋਜਨ ਦੀ ਪ੍ਰਵਿਰਤੀ ਹੈ। ਇਹ ਉਹ ਪ੍ਰਕਿਰਿਆ ਜਿੱਥੇ ਆ ਕੇ ਵਿਅਕਤੀ ਦੇ ਮੂਲ ਅਨੁਭਵ, ਯਾਨੀ ਕਿ ਜਿਹੜੇ ਪੁਰਾਣੀਆਂ ਜਿਹੜੇ ਉਹਨੇ ਤਜਰਬੇ ਕੀਤੇ ਹੋਏ ਆ ਅਤੇ ਨਵੇਂ ਤਜਰਬੇ ਆ, ਉਹ ਜਾਂ ਤਾਂ ਮੇਲ ਖਾ ਜਾਂਦੇ ਆ, ਮੇਲ ਖਾ ਕੇ ਕੀ ਹੋ ਜਾਂਦਾ? ਨਵੀਂ ਜਾਣਕਾਰੀ ਬਣ ਜਾਂਦੀ ਹੈ, ਜਾਂ ਉਹ ਇਕੱਠੇ ਫਿੱਟ ਨਹੀਂ ਬੈਠਦੇ, ਤਾਂ ਉਹ ਜਿਹੜੀ ਉੱਥੇ ਜਾ ਕੇ ਅਸੰਤੁਲਨ ਹੋ ਜਾਂਦਾ। ਧਿਆਨ ਦਿਓ, ਮੂਲ ਪ੍ਰਵਿਰਤੀਆਂ ਯਾਨੀ ਕਿ ਪੁਰਾਣੇ ਤਜਰਬੇ ਅਤੇ ਨਵਾਂ ਤਜਰਬਾ ਜੇ ਇਕੱਠੇ ਹੋ ਜਾਣ ਤਾਂ ਨਵੀਂ ਸਕੀਮ ਬਣ ਜਾਂਦੀ ਹੈ, ਜੇ ਉਹ ਇਕੱਠੇ ਨਾ ਹੋਣ ਤਾਂ ਅਸੰਤੁਲਨ ਹੋ ਜਾਂਦਾ, ਫਿੱਟ ਨਹੀਂ ਬੈਠਦੇ। ਇਹਦੇ ਬਾਰੇ ਆਪਾਂ ਅੱਗੇ ਗੱਲ ਕਰਦੇ ਹਾਂ। ਇਸੇ ਲਈ ਪਿਆਜੇ ਨੇ ਦੋ ਗੱਲਾਂ ਕਹੀਆਂ ਸੀ। ਇੱਕ ਉਹਨੇ ਕਿਹਾ ਸੀ ਆਤਮ ਸਾਤਮੀਕਰਨ, ਆਤਮ ਸਾਤਮੀਕਰਨ ਕਿਹਾ ਸੀ, ਸੌਰੀ ਇੱਥੇ ਗਲਤ ਲਿਖਿਆ ਹੋਇਆ, ਆਤਮ ਸਾਤਮੀਕਰਨ ਅਸਿਮੀਲੇਸ਼ਨ। ਇੱਕ ਕਿਹਾ ਸੀ ਸਮਾਯੋਜਨ, ਅਕਮੋਡੇਸ਼ਨ। ਇਹ ਕੀ ਚੀਜ਼ ਨੇ, ਇਹਨਾਂ ਬਾਰੇ ਆਪਾਂ ਅੱਗੇ ਗੱਲ ਕਰਦੇ ਹਾਂ। ਅਸਿਮੀਲੇਸ਼ਨ ਜਾਂ ਆਤਮ ਸਾਤਮੀਕਰਨ ਉਹ ਹੁੰਦੀ ਆ ਜਦੋਂ ਓਲਡ ਪੁਰਾਣੀ ਜਾਣਕਾਰੀ ਦੇ ਵਿੱਚ ਨਵੀਂ ਜਾਣਕਾਰੀ ਐਡ ਹੋ ਗਈ ਤਾਂ ਨਵਾਂ ਸਕੀਮਾ ਬਣ ਗਿਆ, ਉਸ ਨੂੰ ਕਹਿ ਤਾ ਅਸੀਂ ਆਤਮ ਸਾਤਮੀਕਰਨ, ਅਸਿਮੀਲੇਸ਼ਨ। ਉਸ ਤੋਂ ਅੱਗੇ ਆ ਜਾਂਦਾ ਅਕਮੋਡੇਸ਼ਨ ਜਾਂ ਸਮਾਯੋਜਨ। ਨਵੀਂ ਜਾਣਕਾਰੀ ਦੇ ਵਿੱਚ ਜਿਹੜੀ ਆਪਣੀ ਪੁਰਾਣੀ ਜਾਣਕਾਰੀ ਸੀ ਉਹਦੇ ਵਿੱਚ ਕੋਈ ਐਡੀਟਿੰਗ ਕਰਨੀ ਪੈ ਗਈ ਸਾਨੂੰ, ਅਪਡੇਸ਼ਨ ਕਰਨੀ ਪੈ ਜੇ, ਤਾਂ ਉਸ ਨੂੰ ਕੀ ਕਹਿੰਦੇ ਨੇ? ਸਮਾਯੋਜਨ। ਇਸ ਨੂੰ ਇੱਕ ਵਾਰੀ ਹੋਰ ਇੱਕ ਐਗਜਾਮਪਲਸ ਦੇ ਨਾਲ ਦੇਖਦੇ ਹਾਂ। ਓਲਡ ਨੌਲੇਜ ਮਤਲਬ ਪਿਆਜੇ ਦੇ ਸੰਬੰਧ ਦੇ ਵਿੱਚ ਮੇਰੇ ਬਣਾਈ ਹੋਈ ਪੁਰਾਣੀ ਵੀਡੀਓ, ਉਹ ਓਲਡ ਨੌਲੇਜ ਹੈ। ਨਿਊ ਨੌਲੇਜ ਇਹ ਵਾਲੀ ਵੀਡੀਓ, ਦੋਨੇ ਜੁੜ ਕੇ ਕੀ ਬਣ ਗਿਆ? ਸਕੀਮਾ ਬਣ ਗਿਆ। ਯਾਨੀ ਕਿ ਕੀ ਹੋ ਗਿਆ ਇਸ ਚੀਜ਼ ਦਾ? ਅਸਿਮੀਲੇਸ਼ਨ ਹੋ ਗਿਆ, ਆਤਮ ਸਾਤਮੀਕਰਨ ਹੋ ਗਿਆ। ਜੇਕਰ ਮੈਂ ਅੱਜ ਕੋਈ ਅਜਿਹੀ ਗੱਲ ਦੱਸ ਦਿਆਂ ਜਿਹੜੀ ਕਿ ਮੇਰੀ ਪਿਛਲੀ ਵੀਡੀਓ ਦੇ ਵਿੱਚ ਉਸ ਗਲਤੀ ਹੋ ਗਈ, ਉਹਨੂੰ ਮੈਂ ਅੱਜ ਦੱਸਦਾ, ਤਾਂ ਉਹ ਕੀ ਹੋ ਗਿਆ? ਸਮਾਯੋਜਨ ਹੋ ਗਿਆ, ਅਕਮੋਡੇਸ਼ਨ ਹੋ ਗਿਆ। ਮਤਲਬ ਸਕੀਮਾ ਜਿਹੜਾ ਉਹ ਅਪਡੇਟ ਹੋ ਗਿਆ, ਨਾ ਕਿ ਨਵਾਂ ਸਕੀਮਾ ਬਣਿਆ। ਮਤਲਬ ਪੁਰਾਣੀ ਜਿਹੜੀ ਨੌਲੇਜ ਆ ਉਸ ਦੇ ਵਿੱਚ ਆਪਾਂ ਗਲਤੀ ਨੂੰ ਸੁਧਾਰ ਕਰਦੇ ਹਾਂ ਤਾਂ ਉਸ ਨੂੰ ਕਹਿ ਦਿੰਦੇ ਹਾਂ ਅਪਡੇਟਡ ਸਕੀਮਾ। ਪਰ ਜੇ ਆਪਣੇ ਕੋਲ ਨਵੀਂ ਜਾਣਕਾਰੀ ਆ ਗਈ ਤਾਂ ਉਸ ਨੂੰ ਅਸੀਂ ਕਹਿ ਦਿੰਦੇ ਹਾਂ ਨਿਊ ਸਕੀਮਾ, ਨਵਾਂ ਸਕੀਮਾ। ਅੱਗੇ ਦੋ ਤਰ੍ਹਾਂ ਦੀਆਂ ਸਥਿਤੀਆਂ ਬਣਦੀਆਂ ਨੇ, ਇੱਕ ਸਮਤੋਲ ਸੰਤੁਲਨ ਦੀ ਅਤੇ ਇੱਕ ਅਸੰਤੁਲਨ ਦੀ। ਸਮਤੋਲ ਦੀ ਜਿਹੜੀ ਸਥਿਤੀ ਉੱਥੇ ਹੁੰਦੀ ਆ ਜਦੋਂ ਸਾਰੀਆਂ ਜਾਣਕਾਰੀਆਂ ਦੇ ਨਾਲ ਸੰਤੁਲਨ ਹੋ ਜੇ।
ਪੁਰਾਣੀ ਜਾਣਕਾਰੀ ਅਤੇ ਨਵੀਂ ਜਾਣਕਾਰੀ ਮਿਲੀ, ਬੱਚਾ ਸਿੱਖ ਗਿਆ, ਬੱਚੇ ਦੀ ਗੱਲ ਸਮਝ ਆ ਗਈ, ਤਾਂ ਉਹ ਕੀ ਹੋ ਗਿਆ? ਸੰਤੁਲਨ ਹੋ ਗਿਆ। ਪੁਰਾਣੀ ਜਾਣਕਾਰੀ, ਨਵੀਂ ਜਾਣਕਾਰੀ ਆਈ, ਬੱਚਾ ਕਨਫਿਊਜ਼ ਹੋ ਗਿਆ, ਤਾਂ ਕੀ ਉੱਥੇ ਕੀ ਹੋ ਗਈ? ਅਸੰਤੁਲਨ ਦੀ ਸਥਿਤੀ ਹੋ ਗਈ। ਜਿਵੇਂ ਪੁਰਾਣੀ ਵੀਡੀਓ ਆਈ, ਨਵੀਂ ਵੀਡੀਓ ਆਈ, ਤੁਸੀਂ ਦੋਨੇ ਵੀਡੀਓ ਦੀ ਜਾਣਕਾਰੀ ਨੂੰ ਇਕੱਠੀ ਕਰੀ, ਇਹ ਕੀ ਹੋ ਗਿਆ? ਸੰਤੁਲਨ ਹੋ ਗਿਆ। ਤੁਹਾਡੇ ਸਾਰੀ ਗੱਲ ਸਮਝ ਆ ਗਈ, ਸੰਤੁਲਨ ਹੋ ਗਿਆ। ਪੁਰਾਣੀ ਵੀਡੀਓ ਅਤੇ ਨਵੀਂ ਵੀਡੀਓ ਦੀ ਜਾਣਕਾਰੀ ਇਕੱਠੀ ਕਰੀ, ਪਰ ਤੁਸੀਂ ਉੱਥੇ ਆ ਕੇ ਕਿਸੇ ਨਾ ਕਿਸੇ ਟੋਪਿਕ 'ਤੇ ਉਲਝ ਗਏ, ਉਲਝਣ ਪੈਦਾ ਹੋ ਗਈ, ਤੁਹਾਡੇ ਦਿਮਾਗ ਦੇ ਵਿੱਚ ਚੀਜ਼ ਨਹੀਂ ਵੜੀ, ਤਾਂ ਉਸ ਨੂੰ ਅਸੀਂ ਅਸੰਤੁਲਨ ਦੀ ਸਥਿਤੀ ਕਹਿੰਦੇ ਹਾਂ। ਇਸ ਚੀਜ਼ ਨੂੰ ਅਸੀਂ ਆਪਾਂ ਇੱਕ ਉਦਾਹਰਨ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਚਾਰੋਂ ਚੀਜ਼ਾਂ ਇੱਕ ਉਦਾਹਰਨ ਦੇ ਵਿੱਚ ਆਪਾਂ ਕਰਦੇ ਹਾਂ। ਮੰਨ ਲਓ ਕਿਸੇ ਬੱਚੇ ਨੂੰ ਦੱਸਿਆ ਗਿਆ ਵੀ ਇੱਕ ਚਾਰ ਲੱਤਾਂ ਵਾਲਾ ਜਾਨਵਰ ਆ, ਠੀਕ ਆ, ਉਸਦੇ ਚਾਰ ਲੱਤਾਂ ਨੇ, ਦੋ ਕੰਨ ਨੇ, ਠੀਕ ਆ, ਦੋ ਅੱਖਾਂ ਨੇ, ਇੱਕ ਟੇਲ ਹੈ। ਬੱਚੇ ਨੂੰ ਕੁਝ ਵੀ ਨਹੀਂ ਦੱਸਿਆ ਵੀ ਉਹ ਦਿਖਾਇਆ ਨਹੀਂ ਗਿਆ, ਬੱਚੇ ਦੇ ਦਿਮਾਗ ਦੇ ਵਿੱਚ ਇਕੱਲੀਆਂ ਇਹ ਚੀਜ਼ਾਂ ਵੜੀਆਂ ਨੇ ਵੀ ਚਾਰ ਲੱਤਾਂ ਨੇ, ਦੋ ਅੱਖਾਂ ਨੇ, ਦੋ ਕੰਨ ਨੇ ਅਤੇ ਇੱਕ ਉਹਦੇ ਪੂਛ ਆ, ਅਤੇ ਇਹ ਇੱਕ ਚੀਜ਼ ਬਿੱਲੀ ਆ। ਉਹਨੂੰ ਇਹ ਦੱਸਤਾ ਵੀ ਚਾਰ ਲੱਤਾਂ ਹੋਣਗੀਆਂ, ਦੋ ਅੱਖਾਂ ਹੋਣਗੀਆਂ, ਦੋ ਉਹਦੇ ਕੰਨ ਹੋਣਗੇ, ਇੱਕ ਉਹਦੀ ਪੂਛ ਹੋਊਗੀ, ਤਾਂ ਇਹ ਬਿੱਲੀ ਹੋਊਗੀ। ਕੀ ਹੁੰਦਾ ਵੀ ਬੱਚਾ ਜਾਂਦਾ ਆਪਣੇ ਕਿਸੇ ਦੋਸਤ ਦੇ ਨਾਲ ਜਾਂ ਆਪਣੇ ਮਾਤਾ ਪਿਤਾ ਦੇ ਨਾਲ ਪਾਰਕ ਦੇ ਵਿੱਚ ਜਾਂਦਾ, ਉਸ ਨੇ ਉੱਥੇ ਕੁੱਤਾ ਦੇਖਿਆ, ਪਰ ਬੱਚੇ ਦੇ ਦਿਮਾਗ ਦੇ ਵਿੱਚ ਕੁੱਤੇ ਵਾਲਾ ਕੰਸੈਪਟ ਨਹੀਂ ਸੀ। ਉਹ ਕੀ ਕਹੂਗਾ? ਉਹ ਦੇਖੋ ਬਿੱਲੀ ਜਾਂਦੀ ਹੈ, ਉਹ ਦੇਖੋ ਬਿੱਲੀ ਜਾਂਦੀ ਹੈ। ਪਰ ਉੱਥੇ ਉਸ ਨੂੰ ਦੂਸਰਾ ਬੰਦਾ ਸਮਝਾਊਗਾ ਵੀ ਉਹ ਬਿੱਲੀ ਨਹੀਂ ਹੈ, ਉਹ ਕੁੱਤਾ। ਉਹਨਾਂ ਦੇ ਵਿੱਚ ਕੀ ਕੀ ਫਰਕ ਹੈ, ਕੁੱਤਾ ਕਿਵੇਂ ਚੱਲਦਾ, ਕੁੱਤਾ ਕਿਵੇਂ ਬੈਠਦਾ, ਬਿੱਲੀ ਕਿਵੇਂ ਚੱਲਦੀ ਹੈ, ਬਿੱਲੀ ਕਿਵੇਂ ਬੈਠਦੀ ਹੈ, ਦੋਨਾਂ ਦੇ ਵਿੱਚ ਉਹ ਅੰਤਰ ਨੂੰ ਸਮਝਾਊਗਾ। ਜੇ ਤਾਂ ਬੱਚਾ ਉੱਥੇ ਆ ਕੇ ਸਮਝ ਗਿਆ ਗੱਲ ਨੂੰ ਵੀ ਕੁੱਤਾ ਕੀ ਹੈ ਅਤੇ ਬਿੱਲੀ ਕੀ ਹੈ, ਤਾਂ ਸੰਤੁਲਨ ਦੀ ਸਥਿਤੀ ਪੈਦਾ ਹੋ ਗਈ। ਅਤੇ ਜਦੋਂ ਉਸ ਨੇ ਇਹ ਸੁਣਿਆ ਵੀ ਯਾਰ ਇਹ ਤਾਂ ਕੁੱਤਾ ਬਿੱਲੀ ਨਹੀਂ, ਤਾਂ ਉਹਦੇ ਦਿਮਾਗ ਦੇ ਵਿੱਚ ਇੱਕ ਵਾਰੀ ਅਸੰਤੁਲਨ ਆਇਆ ਸੀ ਵੀ ਯਾਰ ਨਾਲੇ ਤਾਂ ਇਹ ਚਾਰ ਲੱਤਾਂ ਦੋ ਅੱਖਾਂ ਵਾਲੀ ਚੀਜ਼ ਨੂੰ ਇਹ ਬਿੱਲੀ ਕਹੀ ਜਾਂਦੇ ਸੀ ਘਰੇ, ਤਾਂ ਅੱਜ ਇੱਥੇ ਪਾਰਕ 'ਚ ਆ ਕੇ ਇਹ ਕੁੱਤਾ ਬਣਾ ਤਾ। ਤਾਂ ਉਸ ਨੂੰ ਉਹਦੇ ਜਿਹੜਾ ਨਾਲ ਗਿਆ ਬੰਦਾ, ਭੈਣ ਭਰਾ, ਮਾਤਾ ਪਿਤਾ ਜਾਂ ਦੋਸਤ ਜੋ ਵੀ ਹੈ, ਜਦੋਂ ਉਹਦੇ ਦਿਮਾਗ ਦੇ ਵਿੱਚ ਇਹ ਗੱਲ ਪਾਉਂਦਾ ਵੀ ਜ਼ਰੂਰੀ ਨਹੀਂ ਹੁੰਦਾ ਵੀ ਚਾਰ ਲੱਤਾਂ ਹੋਣ, ਦੋ ਅੱਖਾਂ ਹੋਣ, ਦੋ ਕੰਨ ਹੋਣ, ਉਹ ਬਿੱਲੀ ਹੀ ਹੁੰਦੀ ਆ, ਉਹਦਾ ਹੋਰ ਵੀ ਜਾਨਵਰ ਹੋ ਸਕਦੇ ਆ। ਤਾਂ ਹੋਰ ਜਾਨਵਰ ਉਹਨੂੰ ਦਿਖਾਊਗਾ ਤਾਂ ਉੱਥੇ ਜਾ ਕੇ ਉਸ ਦਾ ਕੀ ਹੋ ਜਾਊਗਾ? ਸੰਤੁਲਨ ਹੋ ਜਾਊਗਾ। ਆਤਮ ਸਾਤਮੀਕਰਨ ਵੀ ਇਸੇ ਨੂੰ ਕਹਾਂਗੇ ਵੀ ਉਹਦੀ ਪੁਰਾਣੀ ਨੌਲੇਜ ਸੀ। ਪੁਰਾਣੀ ਨੌਲੇਜ ਦੇ ਵਿੱਚ ਚਾਰ ਲੱਤਾਂ, ਦੋ ਅੱਖਾਂ, ਦੋ ਕੰਨ ਅਤੇ ਇੱਕ ਪੂਛ ਸੀ। ਉਹਦੇ ਵਿੱਚ ਨਵੀਂ ਐਡ ਹੋ ਗਈ ਵੀ ਉਹ ਇਕੱਲਾ ਬਿੱਲੀ ਨਹੀਂ ਹੁੰਦਾ, ਹੋਰ ਜਾਨਵਰ ਵੀ ਹੋ ਸਕਦੇ। ਕੱਲ੍ਹ ਨੂੰ ਜੇ ਕੋਈ ਹੋਰ ਜਾਨਵਰ ਦੇਖੂਗਾ, ਘੋੜਾ ਦੇਖੂਗਾ, ਸ਼ੇਰ ਦੇਖੂਗਾ, ਗਾਂ ਦੇਖੂਗਾ, ਮੱਝ ਦੇਖੂਗਾ, ਤਾਂ ਉਹਦੇ ਦਿਮਾਗ ਦੇ ਵਿੱਚ ਇੰਨਾ ਕਰੂਗਾ ਵੀ ਹੋ ਸਕਦਾ ਹੋਰ ਜਾਨਵਰ ਹੋਵੇ, ਜ਼ਰੂਰੀ ਨਹੀਂ ਇਹ ਕੁੱਤਾ ਬਿੱਲਾ ਹੋਵੇ। ਸੋ ਉਮੀਦ ਕਰਦੇ ਹਾਂ ਜੀ ਤੁਹਾਨੂੰ ਇਹ ਅੱਜ ਦੀ ਵੀਡੀਓ ਚੰਗੀ ਲੱਗੀ ਹੋਊਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਕਿਉਂਕਿ PSTET ਨਾਲ ਸੰਬੰਧਿਤ ਵੀਡੀਓ ਇਸ ਚੈਨਲ 'ਤੇ ਲਗਾਤਾਰ ਆਉਂਦੀਆਂ ਰਹਿਣਗੀਆਂ। ਗਰੁੱਪ ਦਾ ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦਿੱਤਾ ਹੋਇਆ, ਜਿਹਦੇ ਵਿੱਚ ਹਰ ਰੋਜ਼ ਪੋਲ ਹੁੰਦੇ ਨੇ ਵੀਡੀਓ ਨਾਲ ਸੰਬੰਧਿਤ, ਉਸ ਨੂੰ ਤੁਸੀਂ ਜੁਆਇਨ ਕਰ ਲੈਣਾ। ਵੀਡੀਓ ਨੂੰ ਸ਼ੇਅਰ ਕਰਨ ਦੀ ਜ਼ਿੰਮੇਵਾਰੀ ਤੁਹਾਡੀ ਆਪਣੀ ਹੈ ਜੀ। ਧੰਨਵਾਦ ਜੀ।